ਮੈਂ ਤੁਹਾਡਾ ਵੀ ਸਰਦਾਰ ਜੀ, ਤੇ ਅਸੀਂ ਅੱਜ ਰਾਜਵੀਰ ਨੂੰ ਤੁਹਾਡੇ ਨਾਲ ਫੇਰ ਮਿਲਾਉਣ ਲੈ ਕੇ ਆਏ ਹੋਏ ਹਾਂ ਜੀ। ਤੇ ਰਾਜਵੀਰ ਮੇਰਾ ਭਰਾ, ਇਹਨਾਂ ਦਾ ਕੱਲ ਰਾਤ ਜੋ ਵੀ ਇਹਨਾਂ ਦੇ ਨਾਲ ਹਾਦਸਾ ਹੋਇਆ ਜੀ, ਇਹਨਾਂ ਦਾ ਫੋਨ, ਨਵਾਂ ਫੋਨ ਭਾਜੀ, ਅਜੇ ਚੌਦਾਂ ਪੰਦਰਾਂ ਦਿਨ ਹੋਏ ਸੀਗੇ ਲਏ ਨੂੰ, ਰਾਤ ਇਹਨਾਂ ਦਾ ਫੋਨ ਭਾਜੀ ਚੋਰਾਂ ਵੱਲੋਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਆ। ਇਹ ਐਕਟਿਵਾ ਦੇ ਸੀਗੇ ਤੇ ਇਹਨਾਂ ਦਾ ਫੋਨ ਜੋ ਵੀ ਰਾਤ ਖੋਇਆ ਗਿਆ ਇਹਨਾਂ ਦੇ ਕੋਲੋਂ, ਤੁਹਾਨੂੰ ਰਾਜਵੀਰ ਹੁਣੀ ਖੁਦ ਦੱਸਣਗੇ ਜੀ। ਕੀ ਹੋਇਆ ਭਾਜੀ ਰਾਤ ਜੋ ਵੀ ਤੁਹਾਡੇ ਤੇ ਹਮਲਾ ਹੋਇਆ?
ਮੈਂ ਭਾਜੀ swigy ਦੀ ਜੋਬ ਕਰਦਾ ਸੀਗਾ।
ਹਾਂਜੀ।
ਨਵੇਂ ਨਵੀਂ ਨਵੀਂ ਜੋਬ ਲੱਗੀ ਸੀਗੀ। ਮੇਰੇ ਕਰੀਬ ਚਾਰ ਵਜੇ ਸਵੇ- ਸਵੇਰੇ ਹਮਲਾ ਹੋਇਆ। ਫੋਨ ਖੋਹਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਭਾਜੀ। ਮੇਰੇ ਡੰਡੇ ਮਾਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ।
ਚਲੋ ਬਚਾਅ ਹੋ ਗਿਆ, ਜ਼ਿਆਦਾ ਸੱਟ ਚੋਟ ਨਹੀਂ ਲੱਗੀ। ਜਲੰਧਰ ਦੀ ਗੱਲ ਹੈ ਭਾਜੀ, ਕਿਡਨੀ ਹਸਪਤਾਲ ਦੀ ਗੱਲ ਆ। ਮੇਰਾ ਵੀਰ ਜੋ ਵੀ ਕੋਈ ਮੇਰਾ ਵੀਰ ਸੱਜਣ ਮਿੱਤਰ ਹੈਲਪ ਕਰ ਸਕਦਾ ਹੈ, ਜ਼ਰੂਰ ਕਰੇ ਭਾਜੀ।
ਅੱਛਾ।
ਧੰਨਵਾਦ ਹੋਵਾਂਗਾ ਸਾਰਿਆਂ ਦੇ।
ਤੇ ਤੁਹਾਨੂੰ ਭਾਜੀ ਕਿਸ ਤਰ੍ਹਾਂ ਰੋਕਿਆ ਗਿਆ ਜੀ?
ਮੇਰੇ ਤੋਂ ਭਾਜੀ ਪਹਿਲਾਂ ਰ- ਰਸਤਾ ਪੁੱਛਿਆ ਗਿਆ।
ਹਾਂਜੀ।
ਵਡਾਲਾ ਚੌਂਕ ਦਾ ਰਸਤਾ ਪੁੱਛਿਆ ਗਿਆ।
ਵਡਾਲਾ ਚੌਂਕ। ਕਿੰਨੇ ਜਣੇ ਸੀਗੇ?
ਹਾਂਜੀ। ਤਿੰਨ ਜਾਣੇ ਸੀ ਭਾਜੀ।
ਠੀਕ ਹੈ, ਤੇ ਉਹਨਾਂ ਦੇ ਕੋਲ ਕੁਛ ਹਥਿਆਰ?
ਹਥਿਆਰ ਸੀਗੇ ਭਾਜੀ, ਡੰ- ਡੰਡੇ ਵੀ ਸੀਗੇ।
ਹਾਂਜੀ।
ਗ- ਗੜਾਸੇ ਵੀ ਸੀਗੇ ਉਹਨਾਂ ਕੋਲ।
ਅੱਛਾ।
ਤੇ ਹੋ ਸਕਦਾ ਉਹਨਾਂ ਕੋਲ ਅਸਲਾ ਵੀ ਹੋਵੇ।
ਤੇ ਕੁਛ ਮਾਰਿਆ ਤਾਂ ਨਹੀਂ ਤੁਹਾਡੇ?
ਨਹੀਂ, ਮੇਰੇ ਨਹੀਂ ਮਾਰਿਆ ਭਾਜੀ, ਬਚਾਅ ਹੋ ਗਿਆ।
ਤੇ ਫੋਨ ਖੋ ਕੇ ਚਲੇ ਗਿਆ ਨਾ।
ਚਲੇ ਗਏ। ਚਲੇ ਗਏ।
ਤੇ ਤੁਹਾਡੇ ਜਿੱਦਾਂ ਕੋਈ ਪਰਸ ਦੇ ਵਿੱਚੋਂ ਤੁਹਾਡੇ ਕੋਈ ਨੁਕਸਾਨ ਜਾਂ ਐਕਟਿਵਾ ਨੂੰ ਉਹਨਾਂ ਨੇ ਖੋਹਣ ਦੀ ਕੋਸ਼ਿਸ਼ ਕੀਤੀ ਹੋਵੇ?
ਨਹੀਂ ਭਾਜੀ, ਐਕਟਿਵਾ ਨੂੰ ਧੱਕਾ ਮਾਰਿਆ ਤਾਂ ਕਿ ਮੈਂ ਅੱਗੇ ਨਾ ਉਹਨਾਂ ਨੂੰ ਪਿੱਛਾ ਨਾ ਕਰ ਸਕਾਂ।
ਅੱਛਾ।
ਹਾਂਜੀ।
ਤੇ ਭਾਜੀ ਦੇਖੋ, ਪੇਟ ਦੀ ਖਾਤਰ ਰਾਜਵੀਰ ਨੇ ਰਾਤ ਨੂੰ swigy ਦੀ ਕਿੰਨੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੈ ਭਾਜੀ?
ਭਾਜੀ ਦਸ ਤੋਂ ਸਵੇਰੇ ਛੇ ਵਜੇ ਤੱਕ।
ਦਸ ਤੋਂ ਛੇ ਵਜੇ ਤੱਕ ਇਹਨਾਂ ਨੇ ਇੱਕ ਪੇਟ ਦੀ ਖਾਤਰ, ਦੋ ਸਾਲ ਤੋਂ ਵਿਹਲੇ ਸੀਗੇ, ਇਹਨਾਂ ਨੇ ਸੋਚਿਆ ਕਿ ਚਲੋ swigy ਦੀ ਤੇ ਡਿਊਟੀ ਜੁਆਇਨ ਕਰਦੇ ਹਾਂ ਜੀ। ਉੱਥੇ ਇਹਨਾਂ ਨੇ ਜੋਬ ਕੀਤੀ ਤੇ ਸਿਰਫ ਦੋ ਦਿਨ ਹੀ ਹੋਏ। ਕਿੰਨਾ ਚਿਰ ਹੋਇਆ ਭਾਜੀ ਤੁਹਾਨੂੰ?
ਦੋ ਦਿਨ ਨਹੀਂ ਹੋਏ ਭਾਜੀ, ਦੋ ਦਿਨ।
ਦੇਖੋ, ਦੋ ਦਿਨ ਉਹਨੇ ਪੈਸੇ ਨਹੀਂ ਕਮਾਏ ਜੀ ਜਿੰਨਾ ਨੇ ਜਿੰਨਾ ਇਹਨਾਂ ਨੇ ਨੁਕਸਾਨ ਕਰ ਲਿਆ ਜੀ। ਤੇ ਮੇਰੇ ਜਿੰਨੇ ਵੀ ਚਾਹਣ ਵਾਲੇ YouTube ਤੇ ਆ ਜੀ, ਸਰਦਾਰ ਜੀ ਦੇ ਫੈਨ ਆ, ਤੇ ਮੈਂ ਸਾਰਿਆਂ ਅੱਗੇ ਰਿਕੁਐਸਟ ਕਰੂੰਗਾ ਜੀ, ਬਕਾਇਦਾ ਉੱਤੇ ਸਕੈਨਰ ਲਾ ਕੇ ਰੱਖਾਂਗੇ। ਜੇ ਕੋਈ ਵੀ ਮੇਰਾ ਵੀਰ ਰਾਜਵੀਰ ਦੀ ਹੈਲਪ ਕਰਨੀ ਚਾਹੁੰਦਾ ਤਾਂ ਭਾਜੀ ਦਸ, ਪੰਜਾਹ, ਸੌ ਜਿੰਨੀ ਵੀ ਕਿਸੇ ਦੀ ਹੋ ਸਕਦੀ ਆ ਜੀ, ਕਿਉਂਕਿ ਦੇਖੋ ਅੱਜ ਇਹਨਾਂ ਦੇ ਨਾਲ ਹਾਦਸਾ ਹੋਇਆ ਆ। ਇਹਨਾਂ ਨੇ ਫੋਨ ਬਕਾਇਦਾ ਕਿਸ਼ਤਾਂ ਤੇ ਲਿਆ ਹੋਇਆ ਭਾਜੀ, ਕਿੱਦਾਂ ਹੈ?
ਹਾਂਜੀ, ਕਿਸ਼ਤਾਂ ਤੇ ਭਾਜੀ।
ਤੇ ਪਹਿਲਾਂ ਤੁਸੀਂ ਕਿੰਨੇ ਕੁ ਦਿੱਤੇ ਆ ਭਰਾਵਾਂ ਨੂੰ, ਦੱਸੋ ਜੀ।
ਭਾਜੀ ਕਰੀਬ ਚਾਰ ਹਜ਼ਾਰ ਰੁਪਈਆ ਦਿੱਤਾ ਆ, ਬਾਕੀ ਕਿਸ਼ਤਾਂ ਕਰ ਲਈਆਂ ਸੀਗੀਆਂ।
ਦੇਖੋ ਜੀ, ਹਜੇ ਦਸ ਹਜ਼ਾਰ ਦੀਆਂ ਕਿਸ਼ਤਾਂ ਬਾਕੀ ਆ ਜੀ, ਉਹ ਤਾਂ ਭਾਜੀ ਦੇਣੀਆਂ ਹੀ ਆਪਾਂ ਨੂੰ ਪੈਣਗੀਆਂ ਜੀ, ਕਿਉਂਕਿ ਜੇ ਫੋਨ ਦਾ ਇੰਸ਼ੋਰੈਂਸ ਕਰਾਇਆ ਹੋਵੇ, ਇੰਸ਼ੋਰੈਂਸ ਹੋਇਆ ਹੋਵੇ ਫੋਨ ਦਾ ਕਿ ਭਾਜੀ ਨਹੀਂ ਕਰਾਇਆ?
ਹਾਂਜੀ ਭਾਜੀ। ਨਹੀਂ, ਨਹੀਂ ਕਰਾਇਆ ਭਾਜੀ।
ਤੇ ਬਕਾਇਦਾ ਦੇਖੋ ਇਹ ਦਸ ਹਜ਼ਾਰ ਰੁਪਈਆ ਹਜੇ ਦੇਣ ਵਾਲਾ ਪਿਆ ਹੈ ਜੀ, ਤੇ ਫੋਨ ਵੀ ਕੋਲ ਨਹੀਂ ਹੈਗਾ। ਮੈਂ ਜਿਹੜੇ ਮੇਰੇ ਭਰਾਵਾਂ ਨੇ ਫੋਨ ਭਾਜੀ ਖੋਹ ਕੇ ਲੈ ਕੇ ਗਿਆ, ਉਹਨਾਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਆ ਭਾਜੀ, ਗਰੀਬ ਪਰਿਵਾਰ ਦਾ ਮੈਂਬਰ ਆ, ਪਲੀਜ਼ ਹੱਥ ਜੋੜ ਕੇ ਤੁਹਾਡੇ ਅੱਗੇ ਰਿਕੁਐਸਟ ਕਰਦੇ ਆ, ਪਲੀਜ਼ ਇਹਨਾਂ ਦਾ ਫੋਨ ਵਾਪਸ ਕੀਤਾ ਜਾਵੇ।
ਤੇ ਤਾਂ ਜੋ ਦੇਖੋ ਜੋ ਵੀ ਇਹਨਾਂ ਦੇ ਨਾਲ ਧੱਕਾ ਹੋਇਆ ਆ, ਉਹਨਾਂ ਦਾ ਇਹ ਜੋ ਵੀ ਇਹਨਾਂ ਦਾ ਬਣਦਾ ਹੈ ਭਾਜੀ, ਪਲੀਜ਼ ਸਰਦਾਰ ਜੀ ਵੱਲੋਂ ਰਿਕੁਐਸਟ ਆ, ਫੋਨ ਵਾਪਸ ਕਰੋ ਜੀ ਇਹਨਾਂ ਨੂੰ। ਤੇ ਭਾਜੀ, ਕੰਪਨੀ ਵੱਲੋਂ ਕੁਛ ਹੈਲਪ ਕੀਤੀ ਹੋਵੇ ਤੁਹਾਡੀ?
ਨਹੀਂ ਭਾਜੀ, ਨਹੀਂ ਕੀਤੀ।
ਤੇ ਤੁਸੀਂ ਦੱਸਿਆ ਕੰਪਨੀ ਵਾਲਿਆਂ ਨੂੰ ਕਿ ਨਹੀਂ ਭਾਜੀ?
ਦੱਸਿਆ ਸੀ ਭਾਜੀ।
ਤੇ ਕੀ ਕਹਿੰਦੇ ਜੀ?
ਉਹ ਕਹਿੰਦੇ ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਤੁਸੀਂ ਪੁਲਿਸ ਕੰਪਲੇਂਟ ਕਰ ਦਿਓ।
ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਕਿ ਨਹੀਂ ਕੀਤੀ ਭਾਜੀ?
ਕੀਤੀ ਹੈ ਭਾਜੀ, ਕੀਤੀ ਹੈ।
ਤੇ ਪੁਲਿਸ ਕੰਪਲੇਂਟ ਵੱਲੋਂ ਕੀ ਕਿਹਾ ਗਿਆ ਭਾਜੀ?
ਉਹ ਕਹਿੰਦੇ ਜਦੋਂ ਵੀ ਫੋਨ ਔਨ ਹੋਏਗਾ, ਹਜੇ ਫੋਨ ਸਵਿਚ ਆਫ ਹੈ, ਜਦੋਂ ਵੀ ਔਨ ਹੋਏ ਉਦੋਂ ਹੀ ਪਤਾ ਲੱਗੇਗਾ, ਪਰ ਕੋਈ ਗਰੰਟੀ ਨਹੀਂ ਹੈਗੀ ਮਿਲਣ ਦੀ ਜੀ, ਕੋਈ ਗਰੰਟੀ ਨਹੀਂ ਜੀ।
ਅੱਛਾ, ਕੋਈ ਗਰੰਟੀ ਨਹੀਂ ਹੈਗੀ ਭਾਜੀ?
ਨਹੀਂ ਜੀ, ਨਹੀਂ ਜੀ।
ਦੇਖੋ ਭਾਜੀ, ਪੁਲਿਸ ਵੱਲੋਂ ਵੀ ਦੇਖੋ ਜੇ ਨੰਬਰ ਟਰੇਸ ਕਰਨਾ ਹੋਵੇ ਤਾਂ ਭਾਜੀ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ, ਕਿਉਂਕਿ ਅੱਜ ਕੱਲ੍ਹ ਸਭ ਕੁਝ ਚੱਲਦਾ ਹੈ ਜੀ। ਪਰ ਇਹ ਗਰੀਬ ਗਰੀਬਾਂ ਦੀ ਭਾਜੀ ਇਸ ਟਾਈਮ ਕਿਤੇ ਵੀ ਸੁਣਵਾਈ ਨਹੀਂ ਹੈਗੀ।
ਨਹੀਂ ਹੈਗੀ।
ਤੇ ਇਸੇ ਕਰਕੇ ਰਾਜਵੀਰ ਦੇ ਨਾਲ ਜੋ ਵੀ ਧੱਕਾ ਹੋਇਆ ਜੀ, ਮੈਂ ਸਾਰੇ ਭਰਾਵਾਂ ਨੂੰ ਰਿਕੁਐਸਟ ਕਰਦਾ ਹਾਂ ਜੀ, ਜਿੰਨੀ ਵੀ ਕਿਸੇ ਦੀ ਹੈਲਪ ਹੋ ਸਕਦੀ ਹੈ ਜੀ ਰਾਜਵੀਰ ਦੀ, ਦਸ ਪੰਜਾਹ ਅਸੀਂ ਉੱਤੇ ਸਕੈਨਰ ਲਗਾ ਕੇ ਰੱਖਾਂਗੇ ਜੀ। ਪਲੀਜ਼ ਜ਼ਰੂਰ ਮੇਰੇ ਭਰਾ ਦੀ ਹੈਲਪ ਕਰੋ, ਤਾਂ ਜੋ ਮੇਰਾ ਭਰਾ, ਚਲੋ ਜ਼ਿਆਦਾ ਨਹੀਂ ਭਾਜੀ, ਜਿੰਨਾ ਕੁ ਵੀ ਹੋ ਸਕਦਾ, ਜੋ ਇਹਨਾਂ ਨੇ ਦਸ ਹਜ਼ਾਰ ਬਕਾਇਆ ਦੇਣਾ ਆ। ਫੋਨ ਤਾਂ ਚਲੋ ਅਜੇ ਇਹਨਾਂ ਦਾ ਲੈਣ ਦਾ ਕੋਈ ਵਿਚਾਰ ਨਹੀਂ ਬਣ ਸਕਦਾ, ਕਿਉਂਕਿ ਦਸ ਹਜ਼ਾਰ ਦੇ ਪਹਿਲੇ ਹੀ ਭਾਜੀ ਕਰਜ਼ਾਈ ਹੋ ਚੁੱਕੇ ਆ, ਇਹਨਾਂ ਨੇ ਕਿਸ਼ਤਾਂ ਦੇਣੀਆਂ ਹੀ ਆ। ਜੋ ਵੀ ਮੇਰਾ ਭਰਾ ਇਹਨਾਂ ਦੀ ਹੈਲਪ ਕਰ ਸਕਦਾ, ਜੋ ਵੀ ਬਾਹਰ ਬੈਠੇ ਮੇਰੇ ਭਰਾ ਐਨ ਆਰ ਆਈ, ਇਹਨਾਂ ਦੀ ਭਾਜੀ ਦੇਖੋ ਤੁਹਾਨੂੰ ਸੌ ਪੰਜਾਹ ਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਸੇ ਦੇ ਗਰੀਬ ਦੀ ਹੈਲਪ ਹੋ ਜਾਵੇ ਇੰਨਾ ਬਹੁਤ ਹੁੰਦਾ ਆ। ਤੇ ਇਸ ਵੀਡੀਓ ਨੂੰ ਭਾਜੀ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਵੀਡੀਓ ਦੇ ਥਰੂ ਵੀ ਜੋ ਵੀ ਭਾਜੀ ਪੈਸੇ ਬਣਨਗੇ, ਮੈਂ ਉਹ ਵੀ ਰਾਜਵੀਰ ਨੂੰ ਪਹਿਲਾਂ ਕਹਿ ਚੁੱਕਿਆ ਕਿ ਅਸੀਂ ਤੇ ਭਾਜੀ ਤੁਹਾਡੀ ਵੱਧ ਤੋਂ ਵੱਧ ਹੈਲਪ ਕਰਾਂਗੇ।